ਕਹਿਣਾ ਚਾਹੁੰਦੇ ਹਾਂ, ਦੇਖੋ, ਇਹ ਭਰਮਾਰ ਇੱਕ ਗੰਦਗੀ ਦਾ ਹਿੱਸਾ ਬਣਾਇਆ ਹੋਇਆ ਹੈ। ਇਹ ਸ਼ਹਿਰ ਦੇ ਵਿੱਚ ਇਹ ਚੀਜ਼ ਬਿਲਕੁਲ ਵੀ ਅੱਛੀ ਨਹੀਂ ਲੱਗਦੀ। ਹਜ਼ਾਰੋਂ ਲੋਕੀ ਅਸੀਂ ਸਵੇਰੇ ਨੌਕਰੀਆਂ ਨੂੰ ਜਾ ਰਹੇ ਆ, ਬੱਚੇ ਸਕੂਲਾਂ ਨੂੰ ਜਾ ਰਹੇ ਆ, ਹਰ ਕੋਈ ਆਪਣਾ ਮਤਲਬ ਕਿ ਇੱਧਰੋਂ ਨਿਕਲ ਕੇ ਜਾਂਦੇ ਹਾਂ, ਸਾਨੂੰ ਬਹੁਤ ਬੁਰਾ ਲੱਗਦਾ ਸਵੇਰੇ। ਇਹ ਤੇ ਕੁਛ ਵੀ ਨਹੀਂ ਹੈ ਗੰਦ, ਇਸ ਤੋਂ ਵੀ ਜ਼ਿਆਦਾ ਢੇਰ ਪੂਰੀ ਸੜਕ ਤੱਕ ਆਇਆ ਹੁੰਦਾ ਹੈ। ਤੇ ਅਸੀਂ ਤਾਂ ਰੋਜ਼ ਪਰੇਸ਼ਾਨ ਹੁੰਦੇ ਹਾਂ, ਬਦਬੂ ਇੰਨੀ ਫੈਲੇ ਦੀ ਹੁੰਦੀ ਹੈ, ਕੋਈ ਸ਼ਹਿਰ ਦਾ ਹਿੱਸਾ ਲੱਗਦਾ ਹੀ ਨਹੀਂ, ਇਹ ਇੱਕ ਗੰਦਗੀ ਦਾ ਭਰਿਆ ਹੋਇਆ ਹਿੱਸਾ ਲੱਗਦਾ ਹੈ। ਅਸੀਂ ਤਾਂ ਚਾਹੁੰਦੇ ਹਾਂ ਕਿ ਜਲਦ ਤੋਂ ਜਲਦ ਜਿਹੜੀ ਸਰਕਾਰ ਜੋ ਵੀ ਮਤਲਬ ਕਿ ਹੈਗੇ ਆ, ਇਹਦੇ ਤਰਫ ਧਿਆਨ ਦੇਣਾ ਚਾਹੀਦਾ ਔਰ ਇਹ ਗੰਦਗੀ ਜਿਹੜੀ ਹੈ ਨਾ ਇੱਥੋਂ ਨਹੀਂ ਫੈਲਾਉਣੀ ਚਾਹੀਦੀ। ਇਹ ਆਮ ਜਿਹੜੀ ਜਨਤਾ ਵੀ ਫੈਲਾ ਰਹੀ ਹੈ, ਉਹਦੇ ਲਈ ਵੀ ਹਾਨੀਕਾਰਕ ਹੈ ਔਰ ਜਿਹੜੇ ਇੱਥੇ ਦੇ ਮਤਲਬ ਕਿ ਜੋ ਵੀ ਹੈਗੇ ਆ ਨੁਮਾਇੰਦੇ, ਜਿਨ੍ਹਾਂ ਨੂੰ ਇਸ ਚੀਜ਼ ਨੂੰ ਇੱਥੋਂ ਰੋਕਣਾ ਚਾਹੀਦਾ। ਤੇ ਮੇਰੀ ਇਹੀ ਬੇਨਤੀ ਹੈ ਸਰਕਾਰ ਦੇ ਨਾਲ ਵੀ ਕਿ ਇਹ ਚੀਜ਼ ਇੱਥੋਂ ਜਲਦ ਤੋਂ ਜਲਦ ਹਟਾਈ ਜਾਏ।
ਹਾਂਜੀ ਮਹਾਰਾਜ, ਆਪਾਂ ਕਹਿਣਾ ਚਾਹੁੰਦੇ ਹੈਗੇ ਆ ਭਈ ਇੱਥੋਂ ਕੂੜਾ ਜਾਣੀ ਕਿ ਚੁਕਾਉਣਾ ਚਾਹੀਦਾ ਹੈਗਾ। ਮੁਹੱਲੇ ਬਹੁਤ ਜਾਣੀ ਕਿ ਹੈਗੀ ਆ ਤੰਗੀ, ਤੇ ਇੱਥੇ ਕੁੱਤਾ ਮਰਿਆ ਵੀ ਸੁੱਟ ਗਿਆ, ਸੱਪ ਮਰਿਆ ਵੀ ਸੁੱਟ ਗਏ ਆ, ਤੇ ਉਹ ਕੋਈ ਚੱਕਣ ਨਹੀਂ ਆਇਆ। ਤੇ ਜੇ ਚੱਕਦੇ ਕਮੇਟੀ ਵਾਲੇ ਕਹਿੰਦੇ ਅਸੀਂ ਪੈਸੇ ਲੈਣੇ ਆ ਫੇਰ ਚੱਕਣਾ, ਇੱਦਾਂ ਨਹੀਂ ਚੱਕਣਾ ਹੈਗਾ। ਤੇ ਜਿਹੜੇ ਮੁਲਾਜ਼ਮ ਹੈਗੇ ਆ ਉਹ ਤੀਜੇ ਚੌਥੇ ਦਿਨ ਆਉਂਦੇ ਹੈਗੇ ਆ, ਤੇ ਉਹ ਜਾਣੀ ਕਿ ਕੰਮ ਕਰਕੇ ਰਾਜੀ ਹੈ ਨਹੀਂ ਗੇ। ਤੇ ਗੰਦ ਦੇਖ ਲਓ ਕਿੰਨਾ ਪਿਆ ਵਾ, ਕੋਈ ਮੁਹੱਲੇ ਵਿੱਚ ਜਾਣੀ ਕਿ ਜਿਹਨੂੰ ਕਹੀਏ ਉਹ ਅੱਗੋਂ ਲੜਨ ਪੈਂਦਾ ਵਾ।
ਅਸੀਂ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਬਹੁਤ ਪਰੇਸ਼ਾਨ ਹਾਂ ਕੂੜੇ ਕੋਲੋਂ। ਅਸੀਂ ਜਿਹਨੂੰ ਵੀ ਕਹਿੰਦੇ ਹਾਂ ਨਾ ਕੂੜਾ ਚੱਕੋ, ਦਿਨੇ ਜਾਂ ਰਾਤੀ ਦੁਪਹਿਰ ਲੋਕੀ ਚੋਰੀ ਸੁੱਟ ਜਾਂਦੇ ਆ। ਜਿਹਨੂੰ ਵੀ ਕਹਿੰਦੇ ਆ ਉਹ ਅੱਗੋਂ ਸਾਨੂੰ ਮਾਰਨ ਪੈਂਦੇ ਆ, ਲੜਨ ਪੈਂਦੇ ਆ। ਤੇ ਇੱਥੇ ਕੋਈ ਕੁੱਤਾ ਵੀ ਸੁੱਟ ਗਿਆ ਸੀ ਮਰਿਆ ਦਾ, ਜੇ ਅਸੀਂ ਉਹਨਾਂ ਨੂੰ ਕਿਹਾ ਕਿ ਤੁਸੀਂ ਇਹਨਾਂ ਨੂੰ ਚੁੱਕੋ ਤੇ ਇੰਨੀ ਸਮੈਲ ਗੰਦੀ ਆ ਰਹੀ ਸੀ ਤੇ ਕਹਿੰਦੇ 200 ਰੁਪਈਆ ਦਿਓ। ਅਸੀਂ ਕਿਹਾ, ਇਹ ਗਏ ਕਹਿਣ ਕਮੇਟੀ ਕਿ ਤੁਸੀਂ ਉੱਥੋਂ ਉਹਨਾਂ ਬੰਦਿਆਂ ਤੁਸੀਂ ਲਾਏ ਦੇ ਸਫਾਈ ਵਾਲੇ ਬੰਦੇ, ਤੁਸੀਂ ਉਹਨਾਂ ਨੂੰ ਤੁਸੀਂ ਭੇਜੋ ਤੇ ਕੁੱਤਾ ਚੁੱਕਣ ਉੱਥੋਂ ਮਰਿਆ ਦਾ। ਉਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ, ਕਮੇਟੀ ਵਾਲਿਆਂ ਨੇ ਸਾਡੀ ਕੋਈ ਗੱਲ ਨਹੀਂ ਸੁਣੀ ਹੈਗੀ ਤੇ ਬਹੁਤ ਪਰੇਸ਼ਾਨ ਅਸੀਂ ਕੂੜੇ ਦੇ ਉੱਤੇ।
ਅਸੀਂ ਕੁਝ ਨਹੀਂ ਕਹਿਣਾ ਚਾਹੁੰਦੇ, ਜਿਹੜਾ ਇਹ ਕੂੜਾ ਇੱਥੇ ਸੁੱਟਦੇ ਲੋਕੀ ਅਕਸਰ, ਕੂੜਾ ਅੰਦਰ ਵਾਸਤੇ ਬਣਿਆ, ਅੰਦਰ ਸੁੱਟਿਆ ਜਾਵੇ। ਜਿੱਦਾਂ ਰੋਡ ਦੇ ਉੱਤੇ ਸੁੱਟ ਜਾਂਦੇ ਆ, ਰੋਡ 'ਤੇ ਮਤਲਬ ਨਾ ਸੁੱਟਿਆ ਜਾਵੇ। ਅਸੀਂ ਹਰ ਇੱਕ ਦੇ ਅੱਗੇ ਬੇਨਤੀ ਇਹੀ ਕਰਨਾ ਚਾਹੁੰਦੇ ਆ, ਕੂੜਾ ਜਿੰਨਾ ਵੀ ਕੂੜਾਦਾਨ ਬਣਿਆ ਉਹਨੂੰ ਅੰਦਰ ਸੁੱਟੋ। ਬਿਮਾਰੀ ਦਾ ਕਿੰਨਾ ਡਰ ਹੈਗਾ ਆ ਤੁਹਾਡੇ ਸਾਹਮਣੇ, ਜਿੰਨੀਆਂ ਵੀ ਹੈਗੇ ਲੋਕਲ ਸਾਰੇ ਪਰੇਸ਼ਾਨ ਹੁੰਦੇ ਆ। ਦੋ ਚਾਰ ਸਕੂਟੀਆਂ ਵੀ ਸਲਿੱਪ ਹੋ ਚੁੱਕੀ ਆ ਇੱਥੋਂ ਦੀ ਕੂੜੇ ਦੇ ਕਾਰਨ ਹੀ। ਬਸ ਇੰਨਾ ਕੁ ਸਾਡਾ ਬੇਨਤੀ ਹੈ ਲੋਕਾਂ ਅੱਗੇ, ਤਾਂ ਆਪਣਾ ਕੋਈ ਸਹੀ ਢੰਗ ਕੀਤਾ ਜਾਵੇ।
ਮੈਂ ਵਿਧਾਨ ਸਭਾ ਦੇ ਵਿੱਚ ਮਿਊਨਿਸਪਲ ਕਮੇਟੀ ਮੁਕੇਰੀਆਂ ਦੇ ਸ਼ਹਿਰ ਦੇ ਅੰਦਰ ਜਿਹੜੇ ਦੋ ਡੰਪ ਬੜੇ ਲੰਬੇ ਸਮੇਂ ਤੋਂ ਲੱਗੇ ਦੇ ਆ, ਮੈਂ ਉਹਨਾਂ ਦੇ ਬਾਰੇ ਉੱਥੇ ਸਵਾਲ ਵਿਧਾਨ ਸਭਾ 'ਚ ਉਠਾਇਆ ਸੀ ਕਿ ਉਹ ਸਾਫ਼ ਸਫਾਈ ਦਾ ਪ੍ਰਬੰਧ ਕੋਈ। ਜਦ ਇਹ ਸਾਫ਼ ਸਫਾਈ ਵਾਸਤੇ ਠੇਕਾ ਦਿੱਤਾ ਜਾਂਦਾ ਹੈ, ਤੇ ਠੇਕੇਦਾਰਾਂ ਨੇ ਉੱਥੋਂ ਸਮਾਨ ਸਾਰਾ ਜੋ ਵੀ ਗੰਦ ਇਕੱਠਾ ਹੋਇਆ ਦਾ ਉੱਥੋਂ ਚੁਕਾਉਣਾ ਹੁੰਦਾ। ਮੈਨੂੰ ਹੈਰਾਨਗੀ ਹੈ ਕਿ ਉਹਦੇ ਬਾਅਦ ਕਮੇਟੀ ਨੇ ਕੋਸ਼ਿਸ਼ ਕਰਕੇ ਉਹ ਡੰਪ ਹੁਣ ਖਾਲੀ ਕਰਾਏ ਹੈ। ਤੇ ਜੇ ਪਹਿਲੇ ਹੀ ਹੁੰਦਾ, ਰੋਜ਼ ਦੇ ਰੋਜ਼ ਹੋ ਜਾਣ, ਤੇ ਫਿਰ ਗੱਲ ਕਰਨ ਦੀ ਜ਼ਰੂਰਤ ਨਹੀਂ ਹੁੰਦੀ, ਲੋਕਾਂ ਨੂੰ ਸਫਾਈ ਦਾ ਪਤਾ ਲੱਗਦਾ ਰਹਿੰਦਾ। ਹੁਣ ਜੋ ਕਰਾਏ ਆ, ਪਹਿਲੇ ਕਿਉਂ ਨਹੀਂ ਕਰਾਏ? ਔਰ ਇਸ ਵੇਲੇ ਜਿਹੜਾ ਆ, ਉਹ ਸਵਾਲ ਚੁੱਕਣ ਤੋਂ ਬਾਅਦ ਹੁਣ ਉਹਨਾਂ ਡੰਪਾਂ ਦੇ ਵਿੱਚ ਠੀਕ ਹੈ। ਇੱਕ ਡੰਪ ਤਾਂ ਜਿਹੜਾ ਹੈਗਾ ਬਾਗੋਵਾਲ ਵਾਲੇ ਪਾਸੇ ਪੈਂਦਾ, ਬਾਗੋਵਾਲ ਰੋਡ ਤੇ, ਉਹ ਤਾਂ ਤਕਰੀਬਨ ਹੁਣ ਖਾਲੀ ਰਹਿੰਦਾ ਹੈ। ਲੇਕਿਨ ਦੂਸਰਾ ਡੰਪ ਜਿਹੜਾ ਮਿਊਨਿਸਪਲ ਕਮੇਟੀ ਦੇ ਨਾਲ ਪੈਂਦਾ ਹੈਗਾ, ਮੰਦਰ ਨਾਲ ਹੈ, ਉੱਥੇ ਜਿਹੜਾ ਹੱਲੇ ਵੀ ਜਿਹੜਾ ਸਮਾਨ ਉੱਥੋਂ ਜਿਹੜਾ ਹੈ, ਫਾਲਤੂ ਸਮਾਨ ਉੱਥੋਂ ਚੁਕੋਇਆ ਨਹੀਂ।